ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕੀ ਹਾਲ?
ਕੀ ਹਾਲ ਜੇ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਛਕ ਲਿਆ ਪ੍ਰਸ਼ਾਦਾ ਪਾਣੀ?
ਹਾਂਜੀ।
ਅੱਛਾ ਜੀ। ਪਤਾ ਤੁਸੀਂ ਕੱਲ੍ਹ ਇੱਕ ਗੱਲ ਕੀਤੀ ਸੀ ਆਰਗੈਨਿਕ ਖੇਤੀ ਬਾਰੇ, ਤੇ ਉਹਦੇ ਕਰਕੇ ਹੀ ਮੈਂ ਹਾਂ ਵੀ ਪੁੱਛ ਕੇ ਆਉਂਦਾ ਮੈਂ ਤੁਹਾਨੂੰ ਵੀ ਅਸੀਂ ਕਰਨਾ ਹੈ ਸਾਰਾ।
ਹਾਂਜੀ ਹਾਂਜੀ।
ਅਸਲ ਦੇ ਵਿੱਚ ਬਹੁਤਾ ਨਹੀਂ, ਅਸੀਂ ਓਨਾ ਕੀ ਕਰਨਾ ਹੈ ਕਿ ਆਪਣੇ ਖਾਣ ਜੋਗੀ ਅਸੀਂ ਫਸਲ ਬੀਜ ਲਈਏ, ਆਪਣੇ ਖਾਣ ਜੋਗੀ ਸਬਜ਼ੀ ਬੀਜ ਲਈਏ।
ਸਬਜ਼ੀ। ਹਾਂ।
ਵੀ ਬਾਹਰੋਂ ਅਸੀਂ ਸਾਨੂੰ ਪਤਾ ਜਿੰਨੇ ਵੀ ਕਿਸੇ ਨੇ ਵੇਚਣਾ ਹੈ, ਉਹਨੇ ਤੇ ਪਾਉਣੀ ਪਾਉਣੀ ਦਵਾਈ ਤਾਂ ਕਿ ਝਾੜ ਵੱਧ ਨਿਕਲੇ, ਪੈਸਾ ਵੱਧ ਬਣੇ।
ਹਾਂ। ਹੂੰ।
ਤੇ ਹੁਣ ਜੇ ਅਸੀਂ ਸਿਹਤ ਬਣਾਉਣੀ ਆ ਆਪਣੀ, ਆਪਣੇ ਜੋਗਾ ਕਰਨਾ ਹੈ, ਸਾਡੇ ਕੋਲ ਇੱਕੋ ਹੱਲ ਆ ਕਿ ਆਪਣੇ ਜੋਗਾ ਬੀਜੀਏ, ਆਪ ਹੱਥ ਹਿਲਾਈਏ, ਥੋੜ੍ਹੀ ਮਿਹਨਤ ਕਰ ਲਈਏ।
ਹਾਂ।
ਮਿਹਨਤ ਤੋਂ ਬਿਨਾਂ ਸਾਨੂੰ ਪਤਾ ਸਾਡਾ ਨਹੀਂ ਹੋਣਾ ਗੁਜ਼ਾਰਾ। ਤੇ ਤੁਸੀਂ ਕੱਲ੍ਹ ਕੋਈ ਦੱਸ ਰਹੇ ਸੀ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਤੁਸੀਂ ਇੱਕ ਵਾਰੀ ਕੀਤੀ ਸੀ ਖੇਤੀ, ਤੇ ਉਹੀ ਮੈਂ ਕਿਹਾ ਵੀ ਦੱਸਿਓ ਹਾਂ ਪੂਰਾ।
ਵੇਖੋ ਜੀ, ਔਰਗਨ ਖੇਤੀ ਵਾਸਤੇ ਮੈਂ ਤੁਹਾਨੂੰ ਦੱਸਾਂ ਵੀ ਇੱਕ ਤਾਂ ਜਿੱਥੇ ਆਪਾਂ ਕੋਈ ਸਬਜ਼ੀ ਲਾਉਣੀ ਆਪਣੇ ਖਾਣ ਜੋਗੀ, ਕੋਈ 5 ਜਾਂ 10 ਮਰਲੇ ਤੁਸੀਂ ਵੱਧ ਤੋਂ ਵੱਧ ਲਾਓਗੇ, ਨਹੀਂ ਲਾਓਗੇ ਵਾਧੂ ਹੈ।
ਹਾਂਜੀ।
ਉਹਦੇ ਵਿੱਚ ਤੁਸੀਂ ਆਪਣੀ ਰੂੜੀ ਜਿਹੜੀ ਆ ਡੰਗਰਾਂ ਦੀ ਪੁਰਾਣੀ ਰੂੜੀ, ਉਹ ਸੁੱਟਿਆ ਕਰੋ।
ਅੱਛਾ।
ਅਤੇ ਉਹ ਰੂੜੀ ਸੁੱਟ ਕੇ ਉਹਨੂੰ ਅਤੇ ਤਿਆਰ ਘਾਹ ਘੂਹ ਜਿਹੜਾ ਉਹ ਵਿੱਚ ਨਹੀਂ ਹੋਣ ਦੇਣਾ ਕਿ ਸਪਰੇਅ ਘਾਹ ਦੀ ਮਾਰਨੀ, ਰਾਉਂਡ ਅਪ ਨਹੀਂ ਮਾਰਨੀ, ਉੱਦਾਂ ਹੀ ਪੁੱਟ ਪੱਟ ਦੇਣਾ ਜੇ ਕੋਈ ਹੈਗਾ ਵੀ ਆ।
ਅੱਛਾ।
ਅਤੇ ਉਹਨੂੰ
ਅੱਛਾ, ਜੇ ਉਹ ਫਸਲ 'ਚ ਉਹ ਜਗ੍ਹਾ 'ਤੇ ਘਾਹ ਵੀ ਉੱਗਿਆ ਤੇ ਉਹਨੂੰ ਰਾਉਂਡ ਅਪ ਜਾਂ ਕੋਈ ਸਪਰੇਅ ਨਹੀਂ ਮਾਰਨੀ, ਉਹਨੂੰ ਹੱਥੀਂ ਪੁੱਟਣਾ ਹੈ।
ਸਪਰੇਅ ਨਹੀਂ ਮਾਰਨੀ, ਹਾਂ, ਉਹ ਹੱਥੀਂ ਪੁੱਟਣਾ ਜਾਂ ਰੰਬੀਆਂ ਦੇ ਨਾਲ ਗੋਡ ਦੇਣਾ ਉਹਨੂੰ, ਕਿਉਂਕਿ 10 ਮਰਲੇ ਗੁੱਡਣੀ ਕਿਹੜੀ ਔਖੀ ਆ।
ਹਾਂਜੀ।
ਬਾਕੀ ਇੱਕ ਗੱਲ ਵੀ ਜਿਹੜੀ ਵੀ ਕੋਈ ਚੀਜ਼ ਹੈ ਨਾ, ਜਿੱਦਾਂ ਪੈਲੀ ਆਪਾਂ ਹੁਣ ਔਰਗਨ ਖੇਤੀ ਕਰਨੀ ਹੈ ਅਤੇ ਉਹਨੂੰ ਆਪਾਂ ਯਕਦਮ ਆਖੀ ਯਕਦਮ ਸਬਜ਼ੀ ਨਹੀਂ ਹੁੰਦੀ ਉਹਦੇ।
ਹਾਂਜੀ, ਨਾਲੇ ਹੁਣ ਉਹ ਪੈਲੀਆਂ ਪਹਿਲਾਂ ਕਣਕ ਝੋਨੇ ਵਾਲੀਆਂ ਸਪਰੇਆਂ ਨਾਲ ਪੈਲੀਆਂ ਬਦਲੀਆਂ।
ਕਿਉਂ? ਹਾਂ, ਇਸ ਕਰਕੇ ਉਹਨੂੰ ਤੁਹਾਨੂੰ ਦੱਸਦੇ ਵੀ ਜਦੋਂ ਆਪਾਂ ਪਹਿਲਾਂ ਰੂੜੀ ਦਾ ਉਹਨੂੰ ਪੈਲੀ ਨੂੰ ਭੰਨਣਾ, ਫਿਰ ਉਹਨੂੰ ਜਿੱਦਾਂ ਆਪਾਂ ਅੱਗੇ ਜਿੰਨੀ ਡਾਇਆ ਪਾਉਣੇ ਆ, ਉਹਦੇ ਤੋਂ ਅੱਧੀ ਪਾਉਣੀ।
ਹਾਂਜੀ। ਅੱਛਾ, ਡਾਇਆ ਪਾਉਣੀ ਆ।
ਪਾਉਣੀ ਆ, ਅੱਧੀ ਪਾਉਣੀ।
ਠੀਕ।
ਜਦੋਂ ਮੰਨ ਲਓ ਆਪਾਂ ਐਰਕਾ ਸਬਜ਼ੀ ਤਿਆਰ ਕਰ ਲਈ ਆ, ਦੂਜੀ ਵਾਰ ਉਹਨੂੰ ਰੂੜੀ ਪਾਉਣੀ ਆ ਅਤੇ ਉਹਨੂੰ ਜਿਹੜੀ ਡਾਇਆ ਉਹ ਚੌਥਾ ਹਿੱਸਾ ਪਾਉਣੀ ਆ।
ਹਾਂਜੀ। ਨਹੀਂ, ਆਪਾਂ ਜੇ ਇਸ ਤਰ੍ਹਾਂ ਗੱਲ ਕਰੀਏ ਵੀ ਆਪਾਂ ਲੈ ਕੇ ਚੱਲੀਏ ਕਿ 10 ਮਰਲੇ ਥਾਂ ਦਾ, ਹੁਣ ਕਈ ਜਿਹੜੇ ਆ ਉਹ ਅਣਜਾਣ ਨੇ ਪਾਉਣ ਵੱਲੋਂ ਵੀ, ਅੱਧੀ ਪਾਉਣੀ, ਉਹਨਾਂ ਨੂੰ ਨਹੀਂ ਪਤਾ ਕਿ ਪੂਰੀ ਕਿੰਨੀ ਸੀ।
ਹਾਂ। ਹਾਂ।
ਉਹ ਥੋੜ੍ਹੀ ਜਿਹੀ ਮਾਤਰਾ ਨਾਲ ਪਤਾ ਲੱਗ ਜੇ ਕਿ ਇੰਨੇ ਕਿੱਲੋ ਜਾਂ ਇੰਨੇ ਗ੍ਰਾਮ ਇਸ ਹਿਸਾਬ ਨਾਲ ਡਾਇਆ ਪਾਓ। 10 ਮਰਲੇ ਥਾਂ ਨੂੰ ਆਪਾਂ ਲੈ ਕੇ ਚੱਲੀਏ, ਉਹਦੇ ਹਿਸਾਬ ਨਾਲ ਜਿੰਨੇ ਕਿਸੇ ਨੇ ਕੱਢਣਾ, ਕਿਸੇ ਨੇ ਮਰਲਾ ਬੀਜਣੀ ਆ, ਉਹ ਉਨੇ ਦਾ ਉਸ ਕੱਢ ਲੂਗਾ।
ਹਾਂ। ਹਾਂਜੀ ਹਾਂਜੀ, ਉਹ ਨਾ ਇਸ ਤਰ੍ਹਾਂ ਵੀ ਆਪਾਂ ਨੂੰ ਮਤਲਬ 10 ਮਰਲਿਆਂ ਦੇ ਵਿੱਚ 3 ਕਿੱਲੋ ਜਿਹੜੀ ਡਾਇਆ ਉਹ ਉੱਦਾਂ ਪਾਉਂਦੇ ਪੈਂਦੇ ਆ, ਨਹੀਂ ਉੱਦਾਂ ਪਾਉਂਦੇ ਹਾਂ ਆਪਾਂ।
ਆਹੋ, ਪਹਿਲੀ ਆਰ 'ਚ 3 ਕਿੱਲੋ ਪਾਉਣੀ। ਉੱਦਾਂ ਪਾਉਂਦੇ ਜੇ?
ਹਾਂ, ਉਹਨੂੰ ਆਪਾਂ 2 ਕਿੱਲੋ ਕਰ ਦੇਣੀ ਆ।
ਠੀਕ ਹੈ। ਅੱਛਾ, ਪਹਿਲੀ ਆਰ 'ਚ 2।
ਹਾਂ, ਅਤੇ ਨਾਲ ਦਾ ਰੂੜੀ ਪਾਣੀ। ਮੁੜ ਕੇ ਆਪਾਂ ਜਦੋਂ ਉਹਨੂੰ ਉਦੋਂ ਬਾਅਦ 'ਚ ਸਬਜ਼ੀ ਲਾਉਂਦੇ, ਉਹਨੂੰ ਆਪਾਂ ਦੂਜੀ ਵਾਰ ਉਦੋਂ ਆਪਾਂ ਉਹਨੂੰ ਕਿੱਲੋ ਪਾਉਣੀ ਦਾ।
ਅੱਛਾ, ਠੀਕ ਆ।
ਕਿਉਂ?
ਸਾਰਿਆਂ ਤੋਂ ਪਹਿਲਾਂ ਸਾਡਾ ਕੰਮ ਆ ਘਾਹ ਪੁੱਟ ਕੇ ਥਾਂ ਗੁੱਡਣਾ।
ਹਾਂ ਹਾਂ, ਉਹਦੀ
ਫਿਰ ਜਦੋਂ ਸਬਜ਼ੀ ਬੀਜਣੀ ਆ, 3 ਦੀ ਥਾਂ 'ਤੇ ਆਪਾਂ 2 ਕਿਲੋ ਪਲੱਸ ਨਾਲ ਰੂੜੀ।
ਪਾਉਣੀ ਰੂੜੀ, ਅਤੇ ਫਿਰ ਉਹਨੂੰ ਦੂਜੀ ਸਾਲ ਆਪਾਂ ਉਹਨੂੰ ਕਰਨਾ ਵਾ, ਆਪਾਂ ਕਿੱਲੋ ਡਾਇਆ ਪਾਉਣੀ, ਕਿੱਲੋ ਹੋਰ ਘਟਾ ਦੇਣੀ, ਕਿਉਂਕਿ ਰੂੜੀ ਦੇ ਨਾਲ ਉਹਨੂੰ।
ਅੱਛਾ। ਠੀਕ ਹੈ।
ਅਤੇ ਫਿਰ ਉਹ ਜਿਵੇਂ ਜਿਵੇਂ ਉਹ ਆਪਾਂ ਉਹਨੂੰ ਜਿੱਦਾਂ ਨਸ਼ਾ ਛਡਾਉਣਾ ਨਾ ਕਿਸੇ ਦਾ, ਅਤੇ ਇਹਦਾ ਵੀ ਜਿਹੜੇ ਨਾ ਜ਼ਮੀਨ ਦਾ ਇਹਦਾ ਵੀ ਨਸ਼ਾ ਛਡਾਉਣ ਵਾਲੀ ਗੱਲ, ਇਹਨੂੰ ਆਪਾਂ ਯਕਦਮ ਆਪਾਂ ਨਿਰੀ ਰੂੜੀ ਦੇ ਉੱਤੇ ਫਸਲ ਨਹੀਂ ਤਿਆਰ ਕਰਨੀ ਜਿੰਨੇ ਆਪਾਂ ਨਾਲ ਡਾਇਆ ਨਹੀਂ ਉਹਨੂੰ ਦਿੰਦੇ।
ਹਾਂ ਹਾਂ, ਇੱਕ ਯਕਦਮ ਨਹੀਂ ਛਡਾਇਆ ਜਾਂਦਾ। ਸਾਰਿਆਂ ਤੋਂ ਪਹਿਲੀ ਗਲਤੀ ਹੈ ਆਰਗੈਨਿਕ ਜਿੰਨਾ ਬੀਜਣੀ ਆ, ਉਹ ਇਹ ਸੋਚਦੇ ਆ ਵੀ ਇੱਕਦਮ ਹੀ ਬੰਦ ਕਰ ਦਿਓ ਸਾਰਾ ਕੁਝ।
ਹਾਂ, ਨਾ ਨਾ, ਇੱਕਦਮ ਬੰਦ ਕੀਤਾ ਨਹੀਂ, ਇਹ ਖੇਤੀ ਕਾਮਯਾਬੀ ਉਦੋਂ ਮਿਲਦੀ ਆਪਾਂ ਨਾਲ ਇਹਨੂੰ ਡਾਇਆ ਨੂੰ ਵਰਤਣਾ ਪੈਣਾ।
ਹਾਂਜੀ।
ਫਿਰ ਉਹਨੂੰ ਆਪਾਂ ਨੂੰ ਜਿਵੇਂ ਜਿਵੇਂ ਖੇਤ ਆਪਣਾ ਰੂੜੀ ਦੇ ਨਾਲ ਭੱਜਦਾ ਜਾਂਦਾ, ਗਡਾਈ ਦੇ ਨਾਲ ਪੋਲਾ ਹੁੰਦਾ ਜਾਂਦਾ, ਉਹ ਫਿਰ ਇਹ ਜਿਹੜੀ ਹੈ ਆਪਾਂ ਡਾਏ ਦੀ ਖਤਮ ਕਰੀ ਜਾਣੀ, ਘਟਾਈ ਜਾਣੀ, ਅਤੇ ਉਹ ਫਿਰ ਔਰਗੈਨਿਕ ਖੇਤੀ ਜਿਹੜੀ ਤੁਹਾਨੂੰ ਆਟੋਮੈਟਿਕ ਉਹ ਤੁਹਾਡੀ ਫਸਲ ਜਿਹੜੀ ਤਿਆਰ ਹੋਇਆ ਕਰੂਗੀ, ਫਸਲ ਵਧੀਆ ਹੋਇਆ ਕਰੂਗੀ।
ਹਾਂਜੀ। ਅੱਛਾ।
ਉਹਦੇ ਵਿੱਚ ਇਹ ਤੁਹਾਨੂੰ ਮੁਸ਼ਕਿਲ ਕੋਈ ਨਹੀਂ ਆਊ। ਜੇ ਤੁਸੀਂ ਯਕਦਮ ਤੁਸੀਂ ਆਂਦੇ ਉਹਨੂੰ ਪਾਉਣੇ ਕੱਖ ਨਹੀਂ, ਤੁਹਾਂ ਖੇਤੀ ਹੋਈ ਨਹੀਂ, ਤੁਹਾਂ ਦਿਲ ਛੱਡ ਜਾਣਾ ਅਤੇ ਤੁਹਾਡੀ ਸਬਜ਼ੀ ਜਿਹੜੀ ਹੋਣੀ ਨਹੀਂ, ਤੁਹਾਂ ਉਹਨੂੰ ਮਿਹਨਤ ਕਰਨ ਨੂੰ ਵੀ ਹਟ ਜਾਣਾ, ਕਿਉਂਕਿ ਤੁਹਾਂ ਨੇ ਗੋਡੀ ਵੀ ਦਿੱਤੀ, ਕੱਖ ਵੀ ਨਹੀਂ, ਸਬਜ਼ੀ ਵੀ ਨਹੀਂ ਹੋਈ, ਅਤੇ ਰਹਿਣ ਦਿਓ, ਇਹੋ ਜਿਹੀ ਖੇਤੀ ਨੂੰ ਕੀ ਕਰਨਾ।
ਹਾਂਜੀ। ਠੀਕ ਆ।
ਕਿਉਂਕਿ
ਹੁਣ ਪਹਿਲੀ ਵਾਰ 'ਚ ਤੁਸੀਂ ਕਿਹਾ ਵੀ ਡਾਇਆ ਪਾਉਣੀ ਆ 2 ਕਿੱਲੋ, ਉਹ ਪਹਿਲੀ ਵਾਰੀ ਪੂਰਾ ਇੱਕ ਖੇਤੀ ਦੇ ਸਰਕਲ ਵਿੱਚ ਪਾਉਣੀ ਆ ਜਾਂ ਫਿਰ ਇੱਕ ਜਿਹੜੀ ਵਾਰ ਬੀਜੀ ਦੀ ਆ ਉਹਨੂੰ ਦੋ ਕੁ ਵਾਰੀ ਪਾਈਦਾ ਆ ਸਮਾਨ, ਤੇ ਪਹਿਲੀ ਵਾਰ ਮੰਨ ਲਓ ਛੱਟਾ ਦਿੱਤਾ, 2 ਕਿੱਲੋ ਦੇ ਦਿੱਤਾ, ਉਸੇ ਦਾ ਹੀ ਦੂਜੀ ਵਾਰੀ ਦੇਣ ਦਾ ਟਾਈਮ ਆਇਆ ਤੇ ਕਿੱਲੋ ਦੇ ਦਿੱਤਾ?
ਹਾਂ, ਵੇਖੋ ਜੀ, ਆਪਾਂ ਨਾ ਚਲੋ ਤੁਹਾਨੂੰ ਪਤਾ ਮਰਲੇ ਦਾ ਨਾ ਪਾਈਆ ਖਾਦ ਜਿਹੜੀ ਆਉਂਦੀ ਹੈ,
ਅੱਛਾ। ਠੀਕ।
ਅਤੇ ਇੱਕ ਮਰਲੇ ਨੂੰ ਦਾ ਜਿਹੜੀ ਉਹਦੇ ਹਿਸਾਬ ਨਾਲ ਤੁਸੀਂ ਚੱਲਣਾ ਵੀ ਜਦੋਂ ਆਪਾਂ ਨਿਰੀ ਖਾਦ ਪਾਉਂਦੇ ਤਾਂ ਪਾਈਆ ਪਾਉਂਦੇ ਆਪਾਂ 200 ਗ੍ਰਾਮ 150 ਕਰ ਦੇਣੀ ਹੈ ਮਰਲੇ ਦੇ ਹਿਸਾਬ ਨਾਲ ਬੀਜਣੀ।
ਠੀਕ ਆ। ਠੀਕ। ਆਹ।
ਮੈਂ ਤਾਂ 10 ਮਰਲਿਆਂ ਦੇ ਤੁਹਾਨੂੰ ਆਖਣਾ ਵੀ ਜੇ ਆਪਾਂ 3 ਕਿੱਲੋ ਖਾਦ ਆਪਾਂ ਉੱਦਾਂ ਪਾਉਂਦੇ, 2 ਪਾ ਦਿਓ।
ਹਾਂਜੀ ਹਾਂਜੀ।
ਹਾਂ, ਅਤੇ ਜੇ 5 ਕਿੱਲੋ 5 ਮਰਲੇ ਬੀਜਦੇ ਹਾਂ ਆਪਾਂ, ਉਹਨੂੰ ਆਪਾਂ ਤੁਸੀਂ ਜਿਹੜੀ ਆ ਖਾਦ 1.25 ਕਿੱਲੋ
ਹਾਂਜੀ। ਅੱਛਾ।
ਪਾਉਣੀ ਆ, ਮਤਲਬ ਨਾਲ ਰੂੜੀ ਹੋ ਜਾਣੀ ਹੈ, ਕਿਉਂਕਿ ਉਹਨੂੰ ਸਹਿਜੇ ਸਹਿਜੇ ਘਟਾਉਣਾ ਆਪਾਂ ਖਾਦ ਨੂੰ ਹੈ, ਅਤੇ ਰੂੜੀ ਦੇ ਨਾਲ ਉਹਨੂੰ ਭੰਨੀ ਜਾਣਾ।
ਠੀਕ ਹੈ। ਠੀਕ ਹੈ ਜੀ।
ਜਿਵੇਂ ਜਿਵੇਂ ਆਪਾਂ ਉਹਨੂੰ ਰੂੜੀ ਦੇ ਨਾਲ ਭੰਨਦੇ ਹਾਂ, ਗਡਾਈ ਕਰਦੇ ਹਾਂ, ਪੋਲ ਰੱਖਦੇ ਹਾਂ, ਪੈਲੀ ਜਿਹੜੀ ਉਹ ਆਪਣੇ ਆਪ ਆਟੋਮੈਟਿਕ ਤਾਕਤ ਹੁੰਦੀ ਜਾਂਦੀ ਹੈ ਅਤੇ ਜਿਹੜੀ ਖਾਦ ਦਾ ਅਸਰ ਉਹ ਖਤਮ ਹੋ ਜਾਊਗਾ। ਖਾਦ ਜਦੋਂ ਮੰਗਣੋਂ ਹਟ ਗਈ ਪੈਲੀ ਤਾਂ ਉਹਨੇ ਆਟੋਮੈਟਿਕ ਜਿਹੜੀ ਫਸਲ ਨੂੰ ਉਹਨੂੰ ਚੁੱਕਣਾ ਹੈ।
ਠੀਕ ਹੈ।
ਕਿਉਂਕਿ ਇਹ ਜਿਹੜੀ ਨਾ ਖਾਦ 'ਤੇ ਲੱਗ ਗਈਆਂ। ਹੁਣ ਆਪਾਂ ਕਈ ਵਾਰ ਕਿ ਨਿਸ਼ਾਨ ਆਪਾਂ ਨਸ਼ਾ ਕਿਸੇ ਨੂੰ ਛਡਾਉਣਾ ਵਾ ਅਤੇ ਯਕਦਮ ਅੱਜ ਪਹਿਲੇ ਦਿਨ ਤਾਂ ਨਹੀਂ ਛੱਡੂਗਾ ਉਹ, ਉਹਨੂੰ ਦੇਣਾ ਹੀ ਪੈਣਾ ਥੋੜ੍ਹਾ ਜਿਹਾ।
ਹਾਂਜੀ ਹਾਂਜੀ।
ਅਤੇ ਦੂਜੇ ਦਿਨ ਉਹਨੂੰ 2-4 ਦਿਨ ਇਹਦਾ ਦਿੰਦੇ ਰਹਿਣਾ, ਮੁੜ ਕੇ ਉਹਨੂੰ ਘਟਾਉਂਦੇ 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 ਫਿਰ ਇਹ ਨਸ਼ਾ ਕੋਈ ਖਤਮ ਹੁੰਦਾ ਵਾ। ਇਹ ਪੈਲੀ ਵੀ ਨਸ਼ਿਆਂ ਦੇ ਉੱਤੇ ਲੱਗੀ ਹੈ।
ਠੀਕ ਠੀਕ ਹੈ।
ਇਹਦਾ ਨਸ਼ਾ ਜਿਹੜਾ ਵਾ ਖਾਦ ਦਾ, ਜਿਹੜਾ ਇਹਨੂੰ ਚੀਜ਼ ਜਿਹੜੀ ਚਾਹੀਦੀ ਹੈ ਜ਼ਰੂਰ, ਇਹ ਸਹੀ ਇਹੀ ਜੜਨੀ ਆ ਅਤੇ ਰੂੜੀ ਦੇ ਨਾਲ ਜ਼ਰੂਰੀ ਇਹਨੂੰ ਭੰਨਣਾ ਪੈਣਾ। ਰੂੜੀ ਪਾਵਾਂਗੇ, ਔਰਗਨ ਖੇਤੀ ਵਧੀਆ ਤਿਆਰ ਤੁਸੀਂ ਕਰ ਸਕਦੇ ਜੇ, ਉਹਦੇ ਕੋਈ ਮੁਸ਼ਕਲ ਨਹੀਂ ਆਊਗੀ।
ਤੇ ਇੱਕ ਜਿਹੜਾ ਆਪਣਾ ਬੀਜੀ ਦੀ ਆ, ਹੁਣ ਅਸੀਂ ਘਰੇ ਨਾ ਥੋੜ੍ਹੀ ਕੁ ਥਾਂ ਆ, ਮਰਲਾ ਵੀ ਨਹੀਂ ਹੋਣਾ, ਅੱਧਾ ਕੁ ਮਰਲਾ ਆ।
ਹੂੰ ਹੂੰ
ਘਰਾਂ 'ਚ ਤੇ ਤੁਹਾਨੂੰ ਪਤਾ ਇੰਨਾ ਕੀ ਅੱਗੇ ਨਿੱਕੇ ਜਿਹੇ ਵਿਹੜੇ ਹੁੰਦੇ ਆ।
ਹੂੰ
ਉਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ, ਅਸੀਂ ਬੜੀ ਰੂੜੀ ਪਾਈ, ਮਿੱਟੀ ਦੇ ਬਰਾਬਰ ਰੂੜੀ ਹੋ ਗਈ ਉਹਦੇ 'ਚ।
ਹੂੰ ਹੂੰ
ਪਰ ਜਦੋਂ ਅਸੀਂ ਬੀਜਦੇ ਹਾਂ, ਉਹਨਾਂ ਨੂੰ ਬਤਾਊਂ ਲਏ ਸੀ, ਪੱਤੇ ਜਿਹੜੇ ਖਾ ਗਏ ਸਾਰੇ ਸੁੰਡੀਆਂ।
ਹੂੰ
ਪੱਤਿਆਂ ਬੜੀਆਂ ਅਸੀਂ ਬਚਾਅ ਕਰਦੇ ਹਾਂ। ਉਹਦੇ ਵਿੱਚ ਕਿਸੇ ਨੇ ਆਖਿਆ ਵੀ ਇੱਕ ਮੁਸ਼ਕ ਜਿਹੇ ਵਾਲੀ ਕੋਈ ਸ਼ੈ ਸੀ ਵੀ ਥੋੜ੍ਹਾ ਜਿਹਾ ਪਤਾ ਨਹੀਂ ਕੀ ਕੁਝ ਸੀ, ਬੜੀ ਗੰਦੀ ਬਾਸ਼ਨਾ ਆਉਂਦੀ ਇਹ, ਉਹ ਰੱਖੋ, ਉਹਦੇ ਨਾਲ ਬਾਸ਼ਨਾ ਨਾ ਚੱਲ ਜਾਣੇ।
ਹੂੰ
ਉਹ ਰੱਖਿਆ, ਸੁੰਡੀਆਂ ਨਹੀਂ ਗਈਆਂ, ਅਸੀਂ ਗਾਂਹ ਪਿਛਾਂਹ ਹੋ ਗਏ।
ਹੂੰ। ਇਹ ਨਾ ਪਤਾ ਜਿਹੜੀ ਸੁੰਡੀ ਹੈ ਨਾ, ਇਹ ਕਿਸੇ ਬਾਸ਼ਨਾ ਬੂਸ਼ਨਾ ਦੇ ਨਾਲ ਨਹੀਂ ਜਾਂਦੀ।
ਅੱਛਾ ਜੀ।
ਇਹ ਜਿੱਦਾਂ ਹੁਣ ਤੁਸੀਂ ਮਤਲਬ ਉਹਨੂੰ ਸਪਰੇਅ, ਆਪਾਂ ਦਵਾਈ ਨਹੀਂ ਨਾ ਕੋਈ ਛਿੜਕਾਅ ਕਰਨਾ, ਉਹਦੇ ਵਿੱਚ ਆਪਾਂ ਇਹ ਕਰਨਾ ਨਿੰਮ, ਨਿੰਮ ਲੈ ਲੈਣੀ, ਰਗੜ ਕੇ ਘੋਲ ਕੇ ਉਹਨੂੰ ਚੰਗੀ ਤਰ੍ਹਾਂ।
ਹਾਂਜੀ। ਅੱਛਾ। ਠੀਕ ਹੈ।
ਨਿੰਮ ਤੇ ਜਿਹੜੀ ਕੌੜੀ ਮਿਰਚ ਹੈ, ਲੌਂਗੀ ਮਿਰਚ, ਹੁਣ ਛੋਟੀ ਛੋਟੀ ਮਿਰਚ ਬਹੁਤ ਕੌੜੀ ਹੁੰਦੀ।
ਕਾਲੀ ਮਿਰਚ ਆਉਂਦੀ।
ਨਹੀਂ ਨਹੀਂ, ਲਾਲ ਮਿਰਚ ਹੁੰਦੀ, ਲੌਂਗੀ ਮਿਰਚ ਹੁੰਦੀ, ਹਰੀ ਮਿਰਚ ਨਿੱਕੀ ਨਿੱਕੀ ਹੁੰਦੀ ਹੈ, ਬਹੁਤ ਕੌੜੀ ਹੁੰਦੀ।
ਅੱਛਾ ਅੱਛਾ ਅੱਛਾ, ਹਾਂ। ਠੀਕ ਆ।
ਉਹ ਆਪਾਂ ਖਾ ਨਹੀਂ ਸਕਦੇ ਨਿਰੀ ਨੂੰ ਇੱਦਾਂ ਮੂੰਹ ਦੇ ਵਿੱਚ ਰੱਖ।
ਅੱਛਾ।
ਉਹ ਮਿਰਚ ਨੂੰ ਉਹ ਜਿਹਨੂੰ ਦੇ ਵਿੱਚ ਆਪਾਂ ਨਿੰਮ ਦੇ ਪੱਤਿਆਂ ਨੂੰ ਰਗੜ ਕੇ ਵਿੱਚ ਉਹਦਾ ਰਸ ਜਿਹੜਾ ਨਾ ਪਾ ਕੇ ਆਪਾਂ ਪੰਪ ਦੇ ਵਿੱਚ ਸਪਰੇਅ ਕਰ ਸਕਦੇ ਹਾਂ।
ਅੱਛਾ।
ਉਹ ਇਹ ਵੀ ਉਹ ਜਿਹੜੀ ਸੁੰਡੀ ਆ ਨਾ, ਉਹਨੇ ਜਦੋਂ ਇਹ ਚੀਜ਼ਾਂ ਪੈ ਗਈਆਂ, ਉਹਨੇ ਖਾਣਾ ਨਹੀਂ
ਹਾਂ, ਉਹਨੂੰ ਕੋੜਾ ਲੱਗਣਾ।
ਉਹਨੂੰ, ਉਹਨੇ ਭੁੱਖੀ ਰਹਿ ਰਹਿ ਮਰ ਜਾਣਾ। ਹਾਂ, ਉਹਨੇ ਪੱਤੇ ਖਾ ਕੇ ਗੁਜ਼ਾਰਾ ਕਰਨਾ, ਜਦੋਂ ਪੱਤਾ ਨਾ ਖਾਧਾ ਉਹਨੇ ਸੁੰਡੀ ਨੇ ਫੇਰ ਮਰਨਾ।
ਅੱਛਾ। ਅੱਛਾ।
ਹਾਂ, ਇਹ ਨਹੀਂ ਵੀ ਉਹਦੇ ਨਾਲ ਸੁੰਡੀ ਮਾਰੂਗੀ ਭੁੱਖਿਆਂ ਰਹਿ ਕੇ, ਪਰ ਉਹਦੇ ਨਾਲ ਇਹ ਜਦੋਂ ਇਹ ਚੀਜ਼ਾਂ ਪਾ ਦੋਗੇ ਤੁਸੀਂ, ਸਪਰੇਅ ਉਹਦੀ ਕਰਦੇ ਰਹੋਗੇ ਨਾ, ਤੇ ਫਿਰ ਉਹ ਪੱਤੇ ਸੁੰਡੀ ਨਹੀਂ ਲੱਗੂ ਤੁਹਾਨੂੰ।
ਹੂੰ। ਹੁਣ ਦੋ ਕੁ ਪੁਆਇੰਟ ਮੈਨੂੰ ਪਤਾ ਲੱਗਿਆ ਕਿ ਪਹਿਲਾ, ਡਾਇਰੈਕਟ ਆਪਾਂ ਆਰਗੈਨਿਕ ਜੇ ਕਹੀਏ ਕਰ ਲਈਏ ਤੇ ਉਹ ਨਹੀਂ ਹੁੰਦੀ।
ਹੂੰ
ਸ਼ੁਰੂਆਤ 'ਚ ਆਪਾਂ ਨੂੰ ਮਾੜਾ ਮਾੜਾ ਡਾਇਆ ਪਾਉਣੀ ਪੈਣੀ ਆ ਤਾਂ ਕਿ ਫਲ ਮਿਲਦਾ ਰਹੇ।
ਹੂੰ
ਜਦੋਂ ਉਹ ਗਿੱਝ ਗਿਆ, ਜਦੋਂ ਸਾਡੀ ਜ਼ਮੀਨ ਦਾ ਨਸ਼ਾ ਛੁੱਟ ਗਿਆ, ਫਿਰ ਉਹਨੇ ਜੋ ਅਸੀਂ ਖਾਦਾਂ ਨਾਲ ਫਲ ਲੈਂਦੇ ਹਾਂ, ਲਗਭਗ ਉਹਦੇ ਲਾਗੇ ਚਾਗੇ ਦੇਣ ਡੈ ਪੈਣਾ ਹੈ।
ਹਾਂ ਹੂੰ ਹੂੰ
ਪਰ ਆਰਗੈਨਿਕ ਇਹ ਆ ਵੀ ਖਾਦਾਂ ਜਿੰਨਾ ਫਲ ਨਹੀਂ ਦਿੰਦੀ, ਦਿੰਦੀ ਥੋੜ੍ਹੀ ਘੱਟ ਆ, ਪਰ ਫਰਕ ਇੰਨਾ ਹੈ ਵੀ ਜੋ ਲੱਖਾਂ ਬਾਅਦ ਅਸੀਂ ਦਵਾਈਆਂ ਦੇ ਖਰਚਦੇ ਹਾਂ, ਉਹ ਬਚ ਜਾਂਦੇ ਆ।
ਨਹੀਂ, ਉਹ ਇਹ ਜਦੋਂ ਆਪਾਂ ਇਹ ਕਰਦੇ ਰਹੇ ਕਰਦੇ ਰਹੇ, ਫਿਰ ਇਹਨੇ ਪੂਰਾ ਉਹਨੇ ਝਾੜ ਉਹਨੇ ਵੀ ਓਨਾ ਹੀ ਦੇਣਾ ਵਾ।
ਅੱਛਾ, ਉਹਨਾਂ ਚੱਲ ਜਾਂਦੀ ਹੈ।
ਹਾਂ, ਉਹਨਾਂ ਚੱਲ ਜਾਣਾ ਵਾ ਉਹਦੇ ਵਿੱਚ। ਇਹ ਵੀ ਉਹ ਨਹੀਂ ਮੁੜ ਕੇ ਕੋਈ ਖੇਤੀ ਜਿਹੜੀ ਉਹ ਪੈਲੀ ਜਿਹੜੀ ਉਹਦੀ ਗਡਾਈ ਹੁੰਦੀ ਰਹਿੰਦੀ, ਉਹਦੇ ਰੂੜੀ ਪੈਂਦੀ ਰਹਿੰਦੀ।
ਠੀਕ ਹੈ।
ਆਪਾਂ ਉਹਦਾ ਕਦੇ ਰੂੜੀ ਪਾਈ ਪੈਲੀ ਨੂੰ? ਨਿਰੀ ਖਾਦਾਂ 'ਤੇ ਚੁੱਕਦੇ ਫਸਲ।
<laughs> ਹਾਂਜੀ।
ਜਿਹਨੂੰ ਰੂੜੀ ਮਿਲਦੀ ਜਾਣੀ ਆ, ਪਾਉਂਦੇ ਰਹਿਣਾ ਆਪਾਂ, ਗੋਡੀ ਹੁੰਦੀ ਰਹਿਣੀ, ਉਹਨੇ ਆਟੋਮੈਟਿਕ ਹੀ ਇਹ ਫਸਲ ਜਿਹੜਾ ਫੁੱਲ ਵਧੀਆ ਤੁਹਾਨੂੰ ਝਾੜ ਦਊਗਾ ਖਾਦ ਤੋਂ ਬਗੈਰ।
ਤੇ ਇੱਕ ਤੁਸੀਂ ਦੱਸਣ ਰਹੇ ਸੀ ਵੀ ਤੁਸੀਂ ਟੋਆ ਪੁੱਟ ਕੇ ਤਰਪਾਲ ਰੱਖ ਕੇ ਵਿੱਚ ਮੱਝਾਂ ਦਾ ਮੂਤ ਇਕੱਠਾ ਕੀਤਾ, ਵਿੱਚ ਗੋਹਾ ਰਲਾਇਆ, ਉਹ ਪਾਇਆ ਸੀ, ਉਹ ਕੀ ਸਿਸਟਮ ਸੀ?
ਹਾਂ, ਉਹ ਇਸ ਤਰ੍ਹਾਂ ਨਾ ਉਹ ਔਰਗਨ, ਉਹ ਮਤਲਬ ਵੀ ਆਪਾਂ ਤਜਰਬੇ ਵਗੋਂ ਜਿੱਦਾਂ ਕੋਈ ਵੀ ਕੰਮ ਕਰਨਾ, ਔਰਗਨ ਖੇਤੀ ਕਰਨੀ, ਉਹਨੂੰ ਪਤਾ ਇੱਕ ਪਾ ਤੇ ਇਹਦੇ 'ਤੇ ਬੜੇ ਆਉਂਦੇ ਆ, ਕਿਉਂਕਿ ਹੁਣ ਪਹਿਲੇ ਸਾਲ ਕਰਨਾ, ਜਿੱਦਾਂ ਤੁਹਾਨੂੰ ਦੱਸਿਆ ਵੀ ਆਪਾਂ ਹੁਣ ਉਹਦੇ ਤੋਂ ਕੀਤਾ ਵੀ ਆਪਾਂ ਨੂੰ ਚਾਹੀਦਾ ਸੀ ਜਿਹੇ ਆਸਤੇ ਆਸਤੇ ਉਹਦੀ ਖੁਰਾਕ ਘਟਾਉਣੀ ਜ਼ਮੀਨ ਦੀ।
ਹਾਂਜੀ। ਹਾਂਜੀ।
ਅਤੇ ਅਸੀਂ ਕੀਤਾ ਵੀ ਅਸੀਂ ਉਹ ਟੋਆ ਪੱਟ ਕੇ ਤਰਪਾਲ ਛਾਪ ਦੇ ਵਿੱਚ ਗੋਹਾ ਘੋਲਿਆ ਅਤੇ ਜਿਹੜਾ ਡੰਗਰਾਂ ਦਾ ਮੂੰਹ ਸੀ ਉਹ ਉਹਦੇ ਵਿੱਚ ਪਾ ਛੱਡਿਆ ਅਤੇ ਉਹਨੂੰ ਘੋਲ ਛੱਡਣਾ, ਉਹਨੂੰ ਹਿਲਾ ਛੱਡਣਾ।
ਅੱਛਾ। ਅੱਛਾ।
ਅਤੇ ਉਹਦੇ ਵਿੱਚ ਅਸੀਂ ਕੀਤਾ ਮੁੜ ਕੇ ਗੁੜ ਦਾ ਸਿਰਕਾ ਲਿਆ ਕੇ ਪਾਇਆ, ਉਹ ਵਿੱਚ ਉਹਨੂੰ ਘੋਲਿਆ।
ਅੱਛਾ।
ਅਤੇ ਉਹਦੇ ਵਿੱਚ ਜਦੋਂ ਅਸੀਂ ਕਣਕ ਬੀਜਣੀ ਸੀ ਨਾ, ਪੈਲੀ ਤਿਆਰ ਕਰਕੇ ਫਿਰ ਅਸੀਂ ਰੂੜੀ ਲਈ ਗਲੀ ਗਲੀ,
ਹਾਂਜੀ। ਅੱਛਾ, ਗਲੀ ਰੂੜੀ ਮਤਲਬ ਕਿ ਜੋ ਪੱਤੇ ਗਲੇ?
ਪੁਰਾਣੀ ਰੂੜੀ ਨਹੀਂ, ਪੁਰਾਣੀ ਰੂੜੀ ਗੋਹੇ ਦੀ, ਪੁਰਾਣੀ ਰੂੜੀ ਲੈ ਕੇ ਉਹਨੂੰ ਬਰੀਕ ਕਰਕੇ ਉਹਦੇ ਵਿੱਚ ਅਸੀਂ ਬੀਰ ਲਾ ਲਿਆ, ਵਿੱਚੇ ਹੀ ਬੀਰ ਲਾ ਲਿਆ, ਵਿੱਚੇ ਹੀ ਉਹ ਨਾ 5 ਕਨਾਲ ਥਾਂ ਉਹਦੇ 10 ਕਿੱਲੋ ਅਸੀਂ ਡਾਇਆ ਪਾਈ।
ਹਾਂ, ਗੋਹੇ ਦੀ। ਅੱਛਾ। ਅੱਛਾ।
ਉਹ ਮਤਲਬ ਪਹਿਲੀ ਵਾਰ ਬਾਅਦ 10 ਕਿੱਲੋ ਅਸੀਂ ਡਾਇਆ ਪਾਤੀ ਅਤੇ ਬਾਕੀ ਰੂੜੀ ਪਾਤੀ ਤਿੰਨ 5 ਕਨਾਲ ਥਾਂ।
ਕਿੰਨਾ ਥਾਂ ਬੀਜਿਆ ਸੀ? 5 ਕਨਾਲ, ਠੀਕ ਹੈ।
ਅਤੇ ਅਸੀਂ ਰਲਾ ਕੇ ਉਹਦਾ ਛੱਟਾ ਦੇ ਕੇ ਅਸੀਂ ਛੱਟੇ ਦੀ ਕਣਕ ਬੀਜ ਦਿੱਤੀ।
ਇੱਕ ਹਿਸਾਬ ਦੀ ਤੁਸੀਂ ਉਹ ਗਿੱਲੀ ਸੁੱਕੀ ਜਿਹੀ ਰੂੜੀ ਭੂਰ ਜਿਹੀ ਬਣੀ ਹੋਈ ਜਿਹੜੀ, ਉਹਦੇ ਵਿੱਚ ਬੀਰ ਲਾਇਆ, ਉਹ 'ਚ ਡਾਇਰ ਲਾਈ ਤੇ ਉਹਦੇ ਨਾਲ ਫਿਰ ਤੁਸੀਂ ਛੱਟਾ ਦਿੱਤਾ ਤੇ ਉਹ ਤੁਹਾਡੀ ਸ਼ੁਰੂਆਤ ਹੋਈ ਫਿਰ ਆਰਗੈਨਿਕ ਦੀ।
ਹਾਂ ਹਾਂ, ਬਰੀਕ ਖਾਦ ਰਲਾ, ਹਾਂ, ਛੱਟਾ ਦੇ ਦਿੱਤਾ ਵਿੱਚ। ਸ਼ੁਰੂਆਤ ਹੋਈ ਅਤੇ ਅਸੀਂ ਉਹ ਨਾ ਮਤਲਬ ਜਿਹੜਾ ਟੋਆ ਪੁੱਟਿਆ ਨਾ, ਮਤਲਬ ਤਿਆਰ ਕੀਤਾ ਮਾਲ। ਅਸੀਂ ਜਦੋਂ ਕਣਕ ਪਹਿਲਾ ਪਾਣੀ ਮੰਗਿਆ ਤਾਂ ਅਸੀਂ ਉਹ ਫਿਰ ਕੀਤਾ, ਕਣਕ ਨੂੰ ਪਾਣੀ ਲਾਇਆ ਅਤੇ ਉਹਦੇ ਵਿੱਚ ਬੰਨੇ 'ਤੇ ਬਹਿ ਕੇ ਫਿਰ ਕੈਨੀ ਦੇ ਨਾਲ ਨਾ ਉਹਦੇ 'ਚ ਪਾਣੀ ਦੇ ਵਿੱਚ ਪਾਈ ਗਿਆ ਟੋਏ 'ਚ।
ਹਾਂਜੀ। ਅੱਛਾ ਅੱਛਾ।
ਉਹ ਪਾਣੀ ਉਹਦਾ ਉਹਨੂੰ ਦਿੱਤਾ ਇੱਕ ਅਸੀਂ, ਅਤੇ ਦੋ ਪਾਣੀ ਮਤਲਬ ਕਿ ਉਹਦੇ ਅਸੀਂ ਉਹ ਦੋਵਾਂ ਪਾਣੀ ਦੇ ਵਿੱਚ ਉਹ ਮਾਲ ਉਹਨੂੰ ਪਾਇਆ।
ਠੀਕ ਹੈ, ਠੀਕ ਹੈ। ਅੱਛਾ।
ਫਿਰ ਦੋ ਵਾਰ ਅਸੀਂ ਡੰਗਰਾਂ ਦਾ ਲੈ ਕੇ ਨਾ, ਗਾਈਆਂ ਦਾ ਮੂੰਹ ਅਤੇ ਉਹਦਾ ਪੱਤਿਆਂ ਦੇ ਨਾਲ ਉਹਨੂੰ ਛਿੜਕਾਅ ਕੀਤਾ,
ਪੱਤਿਆਂ ਨਾਲ ਮਤਲਬ ਕਿ?
ਵੀ ਪੱਤੇ ਲੈ ਕੇ ਜਿੱਦਾਂ ਸਪਰੇਅ ਕਰੀ ਦੀ, ਇੱਦਾਂ ਬਾਲਟੀ ਵਿੱਚ ਲੈ ਕੇ ਅਤੇ ਇੱਦਾਂ ਮਤਲਬ ਉਹਨੂੰ ਸਪਰੇਅ ਕੀਤੀ।
ਅੱਛਾ ਅੱਛਾ ਅੱਛਾ। ਮੂੰਹ ਨਾਲ ਭਿਉਂ ਕੇ ਆਏ।
ਹਾਂ ਹਾਂ, ਭੋਂ ਕੇ ਅਤੇ ਉਹਦੇ ਨਾਲ ਛਿੜਕਾਅ ਕੀਤਾ ਉਹਨੂੰ।
ਠੀਕ ਹੈ।
ਹਾਂ, ਅਤੇ ਉਹ ਇਹ ਵੀ ਕਣਕ ਪਤਲੀ, ਚਲੋ ਪਹਿਲੀ ਵਾਰ ਤੇ ਕਣਕ ਪੱਧਰੀ ਹੀ ਰਹੀ। ਉਸ ਸਮੇਂ ਝਾੜ ਵੀ ਬੜਾ ਘੱਟ ਸੀ ਕਣਕ ਦਾ, ਕੋਈ ਚੰਗੀਆਂ ਭਲੀਆਂ ਪੈਲੀਆਂ ਜਿਹਨੂੰ ਖਾਦਾਂ ਪੂਰੀਆਂ, ਉਹ 16 ਕੁਇੰਟਲ ਕਣਕ ਇੱਕ ਵੇਲੇ ਦੀ ਝਾੜ ਪੁਰਾਣੇ ਦੀ।
ਅੱਛਾ, ਇਹ ਵਾਹ ਪੁਰਾਣੇ ਸਮੇਂ ਦੀ ਗੱਲ ਹੈ। ਅੱਛਾ।
ਅਤੇ ਉਸ ਸਮੇਂ ਜਿਹੜੀ ਕਣਕ ਨਾ ਪੱਧਰੀ ਜਿਹੀ ਅਤੇ ਜਦੋਂ ਉਹਦੀ ਵਢਾਈ ਹੋਈ ਨਾ, ਤੇ ਉਹ ਪੰਜਾਂ ਕਨਾਲਾਂ ਦੇ ਵਿੱਚੋਂ 10 ਕੁਇੰਟਲ ਕਣਕ ਹੋ ਗਈ।
ਹਾਂਜੀ। ਅੱਛਾ।
ਮਤਲਬ ਜਿੰਨੀ ਖਾਦ ਪਾ ਕੇ ਲੋਕਾਂ ਦੀ ਝਾੜ ਆਇਆ 16 ਕੁਇੰਟਲ ਆਈ, ਮਤਲਬ 2 ਕਿੱਲੋ ਕਨਾਲ, 2 ਕੁਇੰਟਲ ਕਨਾਲ
ਵੀ ਇਹ ਕਿੱਲੇ ਦੇ ਹਿਸਾਬ ਨਾਲ 12 ਕੁਇੰਟਲ ਹੀ ਹੋ ਗਈ।
ਕਿੱਲੇ ਦੇ ਹਿਸਾਬ ਨਾਲ 16 ਬਣਦੀ ਸੀ ਨਾ, ਤੇ ਇਹ ਪੰਜਾਂ ਕਨਾਲਾਂ ਦੇ 10 ਹੋ ਗਈ, ਮਤਲਬ 16 ਦੇ ਹਿਸਾਬ ਨਾਲ ਸਾਡੇ ਉਹ ਝਾੜ ਸਾਨੂੰ ਉਹ ਇਹ ਔਰਗਨ ਖੇਤੀ ਦੇ ਗਈ ਇਸ ਤਰੀਕੇ ਨਾਲ।
ਅੱਛਾ। ਉਹੀ। ਅੱਛਾ, ਚਲੋ ਵਧੀਆ ਤਜਰਬਾ ਰਿਹਾ ਫਿਰ ਤੇ।
ਹਾਂ, ਤੇ ਕਣਕ ਬੜੀ, ਹਾਂ, ਤੇ ਇਹ
ਤੇ ਇੱਕ ਤੇਲੇ ਦਾ ਹੁੰਦਾ ਹੈ ਵੀ ਉਹ ਪੈਲੀਆਂ 'ਚ ਪੈ ਜਾਂਦਾ, ਉਹ ਵੀ ਆਰਗੈਨਿਕ ਕੀ ਤਰੀਕਾ ਆ ਵੀ ਸਾਨੂੰ ਦਵਾਈਆਂ ਨਾ ਵਰਤਣੀਆਂ ਪੈਣ?
ਹਾਂ, ਆਹ ਵੀ ਤੁਹਾਡਾ ਸਵਾਲ ਚੰਗਾ ਵਾ ਜਿਹੜਾ ਤੁਸੀਂ ਕੀਤਾ ਵਾ, ਕਿਉਂਕਿ ਤੇਲਾ ਜਿਹੜਾ ਇਹ ਨਹੀਂ ਫਸਲ ਨੂੰ ਛੱਡਦਾ। ਕੋਈ ਵੀ ਫਸਲ ਹੈ, ਜਿਹਨੂੰ ਤੇਲਾ ਪੈ ਗਿਆ ਇਹਨੇ ਉਹਨੂੰ ਸੁਕਾ ਹੀ ਦੇਣਾ ਦਾ।
ਹਾਂਜੀ। ਹਾਂਜੀ।
ਇਹਦਾ ਰਸ ਚੂਸ ਜਾਂਦਾ, ਰਸ ਚੂਸ ਜਾਂਦਾ ਤੇ ਇਹ ਸੁੱਕ ਜਾਂਦਾ ਵਾ।
ਉਹੀ ਵੀ ਬਿਨਾਂ ਰਸ ਤੋਂ ਫਸਲ ਕੀ।
ਭਾਵੇਂ ਜੇ ਸਬਜ਼ੀ ਹੈ ਤੇ ਸਬਜ਼ੀ ਨੂੰ ਉਹਨੇ ਪੈ ਜਾਣਾ ਵਾ ਤੇ ਉਹਨੇ ਪੱਤੇ ਇਕੱਠੇ ਕਰਕੇ ਉਹਦਾ ਸਾਰਾ ਰਸ ਚੂਸ ਜਾਣਾ ਤੇ ਸਬਜ਼ੀ ਤੁਰਨੀ ਨਹੀਂ।
ਅੱਛਾ।
ਇਹਦੇ ਵਿੱਚ ਜਿਹੜਾ ਨਾ ਤੇਲੇ ਦੀ ਸਪਰੇਅ ਔਰਗਨ ਖੇਤੀ ਦੇ ਹਿਸਾਬ ਨਾਲ ਆਪਾਂ ਨੂੰ ਦਵਾਈ ਨਹੀਂ ਉਹਦੇ 'ਚ ਵਰਤਣੀ ਕੋਈ ਵੀ। ਉਹਦੇ ਵਿੱਚ ਆਪਾਂ ਕਰਨਾ ਗੁੜ ਲੈ ਲੈਣਾ ਪੁਰਾਣਾ, ਗੁੜ ਘੋਲ ਕੇ ਉਹਦਾ ਤੇ ਉਹਦੇ ਵਿੱਚ ਮਿੱਠਾ ਸੋਡਾ ਪਾ ਕੇ।
ਅੱਛਾ। ਅੱਛਾ, ਗੁੜ ਘੋਲਣਾ, ਮਿੱਠਾ ਸੋਡਾ ਪਾਉਣਾ।
ਹਾਂ, ਤੇ
ਇਹ ਕਿੰਨਾ ਕੁ ਗੁੜ ਲੈਣਾ ਆ, ਕਿੰਨੇ ਪਾਣੀ ਦੇ ਵਿੱਚ?
ਮਤਲਬ ਵੀ ਤੁਸੀਂ ਮਤਲਬ ਜੇ ਆਪਾਂ ਇੱਕ ਪੰਪ ਲੱਗਦਾ ਵਾ ਮਤਲਬ ਉਹਨੂੰ ਪੈਲੀ ਨੂੰ, ਤੇ ਅੱਧਾ ਕਿੱਲੋ ਗੁੜ ਉਹਦੇ ਵਿੱਚ ਘੋਲ ਲੈਣਾ।
ਅੱਛਾ, ਇੱਕ ਪੰਪ ਜੇ ਪੈਲੀ ਨੂੰ ਲੱਗਦਾ ਤੇ ਅੱਧਾ ਕਿੱਲੋ ਗੁੜ ਘੋਲ ਲੈਣਾ।
ਹਾਂ, ਗੁੜ ਘੋਲ ਲੈਣਾ, ਉਹਦੇ ਵਿੱਚ ਤੁਸੀਂ ਮਤਲਬ ਵੀ 200 ਗ੍ਰਾਮ ਮਿੱਠਾ ਸੋਡਾ ਪਾ ਦੇਣਾ ਤੇ ਉਹਨੂੰ ਘੋਲ ਕੇ ਚੰਗੀ ਤਰ੍ਹਾਂ ਤੇ ਉਹਦਾ ਸਪਰੇਅ ਕਰ ਦੇਣੀ ਹੈ।
ਠੀਕ ਹੈ। ਠੀਕ ਹੈ।
ਹਾਂ, ਇਹ ਜਿਹੜਾ ਨਾ ਮਿੱਠਾ ਸੋਡਾ ਜਦੋਂ ਉੱਤੇ ਪੱਤਿਆਂ 'ਚ ਜੰਮ ਜਾਂਦਾ ਨਾ, ਤੇ ਜਦੋਂ ਤੇਲਾ ਚੂਸਦਾ ਨਾ ਇਹਨੂੰ, ਇਹਦਾ ਦਿਲ ਫਟ ਜਾਂਦਾ ਮਿੱਠੇ ਸੋਡੇ ਨਾਲ।
ਹਾਂਜੀ। ਹਾਂਜੀ। ਪੇ ਅੱਛਾ। ਅੱਛਾ।
ਹਾਂ, ਇਹ ਜਿਹੜਾ ਇਹ ਖਤਮ ਹੋ ਜਾਂਦਾ।
ਠੀਕ ਹੈ, ਤੇ ਗੁੜ ਵਿੱਚ ਕਿਉਂ ਪਾਈਦਾ?
ਗੁੜ ਪਾਈਦਾ, ਗੁੜ ਚਿਕਨਾਹਟ ਵਾਸਤੇ ਪਾਈਦਾ, ਮਿੱਠੇ ਦੇ ਉੱਤੇ ਤੇਲਾ ਫਿਰ ਇਕੱਠਾ ਹੁੰਦਾ ਤੇ ਉਹਦੇ ਨਾਲ ਫਿਰ ਉਹਦੇ ਨਾਲ ਪੱਤਿਆਂ ਦੇ ਉੱਤੇ ਜੰਮਦਾ ਵਾ।
ਆ ਜੰਮਣ ਵਾਸਤੇ। ਠੀਕ ਹੈ।
ਹਾਂ, ਮਿੱਠਾ ਸੋਡਾ ਉਹਦੇ ਨਾਲ ਗੁੜ ਦੇ ਨਾਲ ਉਹਦੇ ਉੱਤੇ ਪੱਤਿਆਂ 'ਚ ਜੰਮ ਜਾਂਦਾ
ਅਸਲ ਦੇ ਵਿੱਚ ਤੇਲੇ ਨੂੰ ਮਾਰਨ ਦੀ ਮੇਨ ਦਵਾਈ ਆ ਮਿੱਠਾ ਸੋਡਾ, ਤੇ ਗੁੜ ਆ ਉਹ ਮਿੱਠੇ ਸੋਡੇ ਨੂੰ ਪੱਤਿਆਂ ਦੇ ਉੱਤੇ ਚਿਪਕਾਈ ਰੱਖਣ, ਤੇ ਪਾਣੀ ਆ ਇਹਨਾਂ ਦੋਵਾਂ ਨੂੰ ਘੋਲ ਕੇ ਸਪਰੇਅ ਕਰ ਦੂ।
ਤੇ ਗੁੜ। ਹਾਂ, ਇਹ ਕਰ ਦੋ। ਹਾਂ।
ਇਹ ਤੇ ਪੂਰਾ ਆਰਗੈਨਿਕ ਮੈਥਡ ਹੋ ਗਿਆ। ਨਹੀਂ ਤੇ ਕਈ ਵੀ ਹੁਣ ਜਿਵੇਂ ਗੁੜ ਤੇ ਲਿਆ ਸਕਦੇ ਆ, ਕਿੱਥੇ ਮਹਿੰਗੀਆਂ ਮਹਿੰਗੀਆਂ ਦਵਾਈਆਂ ਲਾਉਂਦੇ ਰਵੇ।
ਹੂੰ ਹੂੰ ਹੂੰ। ਨਹੀਂ ਨਹੀਂ, ਉਹ ਗੱਲ ਪਤਾ ਜਦੋਂ ਔਰਗਨ ਖੇਤੀ ਕਰਨੀ ਉਹਦੇ ਵਿੱਚ ਆਪਾਂ ਨੂੰ ਥੋੜ੍ਹਾ ਜਿਹਾ ਗਿਆਨ ਵੀ ਹੋਣਾ ਚਾਹੀਦਾ ਨਾ ਉਹ, ਆਪਣਾ ਕੰਮ ਵਾਸਤੇ, ਤੇ ਵੀ ਆਪਾਂ ਆਹ ਕੰਮ ਕਰਨਾ ਨੂੰ ਇਹ ਮੇਰੀ ਥੋੜ੍ਹਾ ਔਰਗਨ ਖੇਤੀ ਆਪਾਂ ਬੀਜ ਦਿੱਤੀ ਹੈ ਤੇ ਉਹ ਹੋ ਜਾਣੀ ਤਿਆਰ।
ਹਾਂਜੀ ਹਾਂਜੀ।
ਹੁਣ ਆਪਾਂ ਔਰਗਨ ਖੇਤੀ ਕਿੱਲਿਆਂ ਦੇ ਕਿੱਲੇ ਨਹੀਂ ਕਰ ਸਕਦੇ। ਜਿਹੜੇ ਆਂਦੇ ਵੀ ਕਿੱਲੇ ਇੰਨੇ ਕਿੱਲੇ ਮੇਰੇ ਔਰਗਨ ਖੇਤੀ ਉਹਦੇ ਲੈ ਉਹ ਬੱਲੇ ਬੱਲੇ ਆਪਣਾ ਨੰਬਰ ਬਣਾਉਣ ਲਈ, ਚੀਜ਼ਾਂ ਵੇਚਣ ਵਾਸਤੇ।
ਆ
ਤੇ ਹੁਣ ਜਿਨ੍ਹਾਂ ਨੂੰ ਵਿਚਾਰਿਆਂ ਉਹਨਾਂ ਆਖਿਆ ਔਰਗਨ ਖੇਤੀ ਕਰਕੇ ਪੈਸੇ ਵੀ ਵੱਧ ਖਰਚੀ ਜਾਣੇ, ਉਹਨੇ ਆਖਣਾ ਯਾਰ ਔਰਗਨ ਨੂੰ ਦਵਾਈ ਦੂਈ ਕੋਈ ਖਾਦ ਨਹੀਂ ਪਈ, ਲੈ 100 ਦੀ ਰੁਪਈਏ ਕਿੱਲੋ ਮਿਲੇ, 150 ਵੀ ਖਰਚ ਦੋ ਕੋਈ ਗੱਲ।
ਹਾਂ। ਕਿਹੜਾ ਵੇਖਣ ਆਉਣ ਡਿਆ।
ਹਾਂ।
ਉਹੀ ਜਿਵੇਂ ਤੁਸੀਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ ਵੀ ਇਹ ਰਾਤ ਨੂੰ ਕਰ ਦੇਣਗੇ ਸਪਰੇਅ, ਰਾਤ ਨੂੰ ਕਰ ਦੇਣਗੇ ਦਵਾਈ, ਤੇ ਕੀ ਹੋ ਜਾਊਗਾ।
ਹਾਂ, ਹਾਂ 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 ਹਾਂਜੀ, ਠੀਕ ਠੀਕ।
ਚਲੋ ਠੀਕ ਹੈ, ਫਿਰ ਕਰਦੇ ਆਂ ਇਹ ਤਜਰਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਫੇਰ ਮਿਲਦੇ ਹਾਂ ਅਗਲੀ ਵੀਡੀਓ 'ਚ।
ਠੀਕ ਹੈ ਜੀ।